ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੇਲ ਤਿਆਰ ਕਰ ਰਹੇ ਹਾਂ ਜੋ ਕਿ ਬਹੁਤ ਹੀ ਵਧੀਆ ਵਾਲਾਂ ਲਈ, ਵਾਲਾਂ ਦੀ ਗਰੋਥ ਅੱਛੀ ਹੁੰਦੀ ਹੈ, ਵਾਲਾਂ ਵਿੱਚ ਸਿੱਕਰੀ ਨਹੀਂ ਹੁੰਦੀ, ਵਾਲਾਂ ਵਿੱਚ ਖਾਰਿਸ਼ ਨਹੀਂ ਹੁੰਦੀ, ਗਰੋਥ ਅੱਛੀ ਹੁੰਦੀ ਹੈ। ਤੇ ਦੂਸਰਾ, ਜੇ ਉਮਰ ਤੋਂ ਪਹਿਲਾਂ ਵਾਲ ਵਾਈਟ ਹੋ ਜਾਂਦੇ ਆ ਤੇ ਇਹਦੇ ਨਾਲ ਬਲੈਕ ਹੋਣੇ ਸ਼ੁਰੂ ਹੋ ਜਾਂਦੇ ਆ। ਇਹ ਮੈਂ ਕਿੱਦਾਂ ਬਣਾਇਆ, ਮੈਂ ਤੁਹਾਨੂੰ ਦੱਸਦੀ ਹਾਂ। ਇੱਕ ਲੋਹੇ ਦਾ ਤੁਸੀਂ ਕੜਾਹੀਆ ਲੈਣਾ ਹੈ ਤੇ ਇਹਦੇ ਵਿੱਚ ਤੁਸੀਂ ਨਾ ਡੇਢ ਕੁ ਗਲਾਸ ਮੈਂ ਪਾਇਆ ਸੀ ਸਰੋਂ ਦੇ ਤੇਲ ਦਾ, ਘਰ ਦੇ ਘਾਣੀ ਦਾ। ਤੇ ਇਹਦੇ ਵਿੱਚ ਮੈਂ ਥੋੜਾ ਜਿਹਾ ਪਾਇਆ ਹੈ ਸਰੋਂ, ਆਪਣਾ ਗੁਲਹੜ ਦੇ ਫੁੱਲ ਪਾਏ ਨੇ ਹਨਾ ਪੰਜ ਛੇ, ਤੇ ਉਹਦੇ ਪੱਤੇ ਵੀ ਪਾਏ ਨੇ ਪੰਜ ਛੇ। ਫਿਰ ਆਂਵਲਾ ਪਾਇਆ ਹੈ ਦੋ ਚਮਚ ਤੇ ਕਲੌਂਜੀ ਪਾਈ ਹੈ ਦੋ ਚਮਚ, ਮੇਥੀ ਦਾਣਾ ਦੋ ਚਮਚ, ਲਸਣ ਦੀ ਸਾਬੁਤ ਬਿਨਾਂ ਛਿੱਲੇ ਤੂਈਆਂ ਜਿਹੀਆਂ ਪਾਈਆਂ ਮੈਂ ਪੰਜ ਛੇ, ਤੇ ਉਸ ਤੋਂ ਬਾਅਦ ਤੇਜ ਪੱਤਾ ਪਾਇਆ, ਕੜੀ ਪੱਤਾ, ਉਹ ਪੰਜ ਛੇ ਪਾਏ ਨੇ। ਫਿਰ ਮਹਿੰਦੀ ਦਾ ਚਮਚ ਪਾਇਆ ਹੈ ਤੇ ਸਰੋਂ ਦੇ ਤੇਲ ਦੀ ਜੋ ਬਾਅਦ ਤੋਂ ਬਚ ਜਾਂਦਾ ਨਾ ਮਟੀਰੀਅਲ ਜਾਂ ਖਲ ਉਹਦੀ ਹਨਾ, ਵੇਸਟ ਮਟੀਰੀਅਲ, ਉਹ ਪਾਇਆ ਹੈ। ਤੇ ਇਸ ਤੋਂ ਬਾਅਦ ਮੈਂ ਇਹਨੂੰ ਕਾੜਿਆ ਚੰਗੀ ਤਰ੍ਹਾਂ ਤੇ ਹੁਣ ਮੈਂ ਇਹਨੂੰ ਪੁਣ ਲਿਆ ਤੇ ਮੇਰਾ ਸਾਲ ਚੱਲ ਜਾਏਗਾ। ਬਹੁਤ ਹੀ ਵਧੀਆ, ਤਿਆਰ ਕਰਕੇ ਦੇਖੋ।